ਲਓ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਦੇ ਵੱਜ ਗਏ 3:54 ਤੇ ਪੱਠੇ ਪਾ ਕੇ ਡੰਗਰਾਂ ਨੂੰ ਹੋ ਗਏ ਆਪਾਂ ਵਿਹਲੇ। ਕੋਈ ਐਡਾ ਵੱਡਾ ਕੰਮ ਨਹੀਂ ਹੁੰਦਾ, ਕੰਮ ਕਰਨੇ ਚਾਹੀਦੇ ਆ। ਵੀ ਲੋਕੀ ਡੰਗਰਾਂ ਨੂੰ ਬਦਨਾਮ ਕਰੀ ਜਾਂਦੇ ਨੇ ਕਿ ਬਚਦਾ ਕੁਛ ਨਹੀਂ, ਸਭ ਕੁਛ ਹੈ। ਆ ਕੇ ਦੁਕਾਨ 'ਤੇ, ਦੁਕਾਨ ਖੋਲ੍ਹੀ, ਕੀਤੀ ਸਫਾਈ। ਸਫਾਈ ਕਰਕੇ ਸਾਰਾ ਕੁਛ ਸੈਟਿੰਗ ਕਰਕੇ ਆਪਾਂ ਹੁਣ ਜਾਵਾਂਗੇ ਪਿੱਛੇ ਫੇਰ ਆਪਣੇ ਬੁਲਟ ਕੋਲੇ, ਉਹਨੂੰ ਕਰਾਂਗੇ ਸਾਫ਼। ਅਰਫ ਦੇ ਸਕੂਲ ਦਾ ਟਾਈਮ ਹੋ ਗਿਆ, ਛੱਡ ਕੇ ਆਉਣਾ। ਉਹ ਬੁਲਟ ਤੋਂ ਬਿਨਾਂ ਜਾਂਦਾ ਹੀ ਨਹੀਂ, ਕਹਿੰਦਾ ਜੀ ਪਾਪਾ ਜਾਣਾ ਹੀ ਬੁਲਟ 'ਤੇ ਹੈ, ਚਾਹੇ ਠੰਡ ਲੱਗੇ। ਆਪੋ ਆਪਣਾ ਸ਼ੌਂਕ ਹੈ ਬੱਚਿਆਂ ਨੂੰ। ਅਤੇ ਸਰਦਾਰ ਸਾਹਿਬ ਹੁਣੀ ਆ ਗਏ ਨੇ ਥੱਲੇ। ਅੱਜ ਇਹਨਾਂ ਨੇ ਪਾ ਲਿਆ ਬਲੇਜ਼ਰ, ਕਹਿੰਦੇ ਜੀ ਜੇਬਾਂ ਵਾਲਾ ਕੋਟ ਪਾਉਣਾ, ਕਹਿੰਦੇ ਜੀ ਪਾਪਾ ਠੰਡ ਲੱਗਦੀ ਆ। ਮੈਂ ਚਲੋ ਪਾ ਲਾ ਭਾਈ। ਔਰ ਇਹਦੀਆਂ ਜੇਬਾਂ 'ਚੋਂ ਨਿਕਲ ਗਈਆਂ ਕੈਂਡੀਆਂ। ਕਹਿੰਦਾ ਜੀ ਤਿੰਨ ਕੈਂਡੀਆਂ, ਇੱਕ ਤੇਰੀ, ਇੱਕ ਮੰਮਾ ਦੀ, ਇੱਕ ਮੈਂ ਸਕੂਲ 'ਚ ਦੇਣੀ ਹੈ। ਚਲੋ ਮੈਂ ਕਿਹਾ ਬੈਠੋ ਫਿਰ, ਮਾਰ ਕੇ ਛਾਲ ਸਰਦਾਰ ਹੁਣੀ ਬਹਿ ਗਏ ਬੁਲਟ 'ਤੇ, ਅਤੇ ਆਪਾਂ ਛੱਡ ਕੇ ਆ ਕੇ ਫਿਰ ਦੂਜਾ ਕੰਮ ਕਰਾਂਗੇ। ਲਓ ਜੀ, ਅੱਜ ਪੱਠੇ ਵੱਢਣ ਜਾਣਾ ਅਤੇ ਰੇਹੜੀ ਆਪਣੀ ਗੱਡੀ ਕੱਢ ਲਈ ਆਪਾਂ ਬਾਹਰ, ਇਹਦੀ ਕੀਤੀ ਹਵਾ ਚੈੱਕ, ਹਵਾ ਘੱਟ ਸੀ, ਪੂਰੇ ਟਾਇਰਾਂ 'ਚ ਕਰ ਲਈ ਫੁੱਲ। ਔਰ ਪੂਰੇ 2 ਮਹੀਨੇ ਬਾਅਦ ਦਾਤੀ ਅੱਜ ਫੜੀ ਹੈ ਅਤੇ ਅੱਜ ਲੱਗੂ ਐਕਸਰਸਾਈਜ਼ ਪੱਟਾਂ ਦੀ ਅਤੇ ਢਿੱਡ ਦੀ, ਅਤੇ ਨਿਬੇੜ ਦਾਂਗੇ ਪੱਠਿਆਂ ਵਾਲੀ ਪੰਡ ਇੱਕ ਵੱਢਾਂਗੇ ਅੱਜ। ਲਓ ਜੀ, ਪੰਡ ਵੱਢ ਲਈ ਆਪਾਂ, ਪਰ ਚੁਕਾਉਣ ਵਾਲਾ ਹੁਣ ਕੋਈ ਦਿਖ ਨਹੀਂ ਰਿਹਾ ਅਤੇ ਪੰਡ ਭਾਰੀ ਹੈ। ਅਤੇ ਉਹ ਮੈਨੂੰ ਲੱਗਦਾ ਨੱਜ ਉਹ ਸਾਹਮਣੇ ਕਹਿੰਦੇ ਮਾਮਾ ਨੂਪਾ ਤੁਰਿਆ ਆਉਂਦਾ, ਮਾਮਾ ਨੂਪਾ ਚੁਕਾਊ ਆਪਾਂ ਨੂੰ ਪੱਠੇ। ਇਹ ਬੰਦਾ ਘੈਂਟ ਆ ਸਾਡਾ, ਪੂਰਾ ਦਿਲਦਾਰ ਬੰਦਾ ਮਾਮਾ ਨੂਪਾ ਸਾਡਾ। ਅਤੇ ਅੱਜ ਤੁਹਾਨੂੰ ਆਪਣੇ ਪਿੰਡ ਦੇ ਬੰਦੇ ਮੇਨ ਨਾਲ ਮਿਲਾਉਂਦੇ ਆ। ਤਿੰਨੇ ਬੰਦੇ ਤਿੱਕੜੀ ਆ, ਇਹ ਬੜੇ ਘੈਂਟ ਬੰਦੇ ਆ ਸਾਡੇ ਪਿੰਡ ਦੇ, ਇੱਕ ਚਾਚਾ, ਇੱਕ ਮਾਮਾ, ਇੱਕ ਮੇਰਾ ਸੱਜਣ। ਇਹ ਬੰਦਿਆਂ ਕਰਕੇ ਮੈਂ ਕੰਮ ਕਰਨ ਲੱਗਿਆ, ਇਹਨਾਂ ਨੇ ਹੀ ਮੈਨੂੰ ਕਾਮਯਾਬ ਕਰਨਾ ਇੱਕ ਦਿਨ। ਲਓ ਜੀ, ਇੱਧਰੋਂ ਆ ਗਏ ਬੱਕਰੀਆਂ ਵਾਲੇ, ਕਹਿੰਦੇ ਭਾਜੀ ਧਰੇਕ ਛੰਗਾ ਲਓ। ਆਪਾਂ ਅੱਜ ਆਪਣੀ ਧਰੇਕ ਛੰਗਾਈ ਹੈ, ਕਿਉਂਕਿ ਪੱਤੇ ਬਹੁਤ ਡਿੱਗਦੇ ਆ ਥੱਲੇ, ਉਹ ਅਚਾਰ 'ਚ ਮਿਕਸ ਹੋ ਜਾਂਦੇ ਆ। ਬਾਕੀ ਮੇਰੇ ਇੱਕ ਦੋ ਡੰਗਰ ਨੇ, ਉਹ ਇਹ ਪੱਤੇ ਪੁੱਤੇ ਜਿਹੇ ਬਹੁਤ ਖਾਂਦੇ ਆ ਖੁਸ਼ ਹੋ ਕੇ, ਕਰਤੂਨੇ ਵਗੈਰਾ। ਅਤੇ ਆਪਾਂ ਮੁੰਡਾ ਆਪਣੇ ਪਿੰਡ ਦਾ ਹੀ ਹੈ, ਬਹੁਤ ਸਾਊ ਮੁੰਡਾ। ਅਤੇ ਕਹਿੰਦਾ ਵੀਰੇ ਐਤਕੀ ਦੇਖੀ ਕਿਵੇਂ ਛਾਂਗ ਕੇ ਜਾਂਦਾ, ਬਹੁਤ ਘੈਂਟ ਛਾਂਗੀ ਇਹਨੇ ਧਰੇਕ। ਕਹਿੰਦਾ ਵੀਰੇ ਹੁਣ ਫੁੱਟੂ ਬਹੁਤ ਵਧੀਆ, ਪਿਛਲੀ ਵਾਰੀ ਬੰਦੇ ਨੇ ਜੜ੍ਹੋਂ ਹੀ ਵੱਢਤੀ ਸੀ। ਮੁੰਡੇ ਨੇ ਬਹੁਤ ਵਧੀਆ ਕੰਮ ਕੀਤਾ। ਲਓ ਜੀ, ਪੱਟ ਲਿਆ ਆਪਾਂ ਚਾਰ ਅਤੇ ਪੱਠਿਆਂ ਦਾ ਹੋ ਗਿਆ ਟਾਈਮ, ਹੁਣ ਆਪਾਂ ਆਪਣੇ ਡੰਗਰਾਂ ਨੂੰ ਪੱਠੇ ਪਾਵਾਂਗੇ। ਮੈਂ ਅੱਜ ਮੋਟਰ ਤੋਂ ਭਾਈ ਪਟਾ ਲਾ ਤਾ, ਮੈਂ ਕਿਹਾ ਵੀ ਹੱਥ ਨਾਲ ਕੁਤਰਨੇ ਕਰਨੇ ਆ ਪੱਠੇ, ਹੱਥੀਂ ਦਾ ਜੁਗਾੜ ਹੈ ਨਹੀਂ ਸੀ, ਆਪਾਂ ਬੰਨ੍ਹ ਲਈ ਰੱਸੀ ਨਾਲ, ਅਤੇ ਮੈਂ ਕਿਹਾ ਪੱਠੇ ਸਾਰੇ ਹੱਥ ਨਾਲ ਹੀ ਕੁਤਰਾਂਗੇ। ਲਓ ਜੀ, ਅੱਜ ਆਪਾਂ ਇੱਕ ਪੰਡ ਪੂਰੀ ਪੱਠੇ ਹੱਥ ਨਾਲ ਕੁਤਰਨੇ, ਪੂਰਾ ਜ਼ੋਰ ਲੱਗਿਆ, ਪਸੀਨੋ ਪਸੀਨੀ ਹੋ ਗਿਆ ਕੰਮ। ਉਦੋਂ ਮਗਰੋਂ ਆਪਾਂ ਐਕਸਰਸਾਈਜ਼ ਲਾ ਲਾਂਗੇ, ਗਰਮ ਕਰਨ ਦੀ ਲੋੜ ਹੀ ਨਹੀਂ ਸਰੀਰ ਨੂੰ। ਸਰਦਾਰ ਸਾਹਿਬ ਹੁਣੀ ਆ ਗਏ ਟਿਊਸ਼ਨ ਤੋਂ, ਇਹਨੂੰ ਕਿਹਾ ਆਪਾਂ ਵੀ ਵਿਆਹ ਜਾਣਾ, ਤੇਰੇ ਕੱਪੜੇ ਠੀਕ ਨੇ? ਪਤੰਦਰ ਕਹਿੰਦਾ ਮੈਂ ਤਾਂ ਟਿਊਸ਼ਨ 'ਤੇ ਵੀ ਇਹੀ ਪਾ ਕੇ ਜਾਊਂਗਾ। ਇਹੋ ਜਿਹੇ ਨੇ ਜਵਾਕ, ਲੈ ਬੰਦੇ ਨੇ ਲਾਏ ਨਹੀਂ ਕੱਪੜੇ, ਟਿਊਸ਼ਨ 'ਤੇ ਵੀ ਇਹੀ ਪਾ ਕੇ ਗਿਆ। ਵੱਜ ਗਏ 7, ਹੁਣ ਡੰਗਰ ਕਰਾਂਗੇ ਅੰਦਰ। ਇਹਨਾਂ ਨੂੰ ਥੋੜ੍ਹੇ ਬਹੁਤੇ ਪੱਠੇ ਜਿਹੜੇ ਪਾਣੇ ਸੀ ਪਾ ਤੇ ਆਪਾਂ, ਹੁਣ ਇਹ ਆਪਣਾ ਆਰਾਮ ਨਾਲ ਰਾਤ ਨੂੰ ਬਹਿ ਜਾਣੀ ਹੈ। ਚਲੋ ਪਰਮਾਤਮਾ ਮਿਹਰ ਕਰੇ, ਜੇ ਚੰਗਾ ਲੱਗਿਆ ਤਾਂ ਫੋਲੋ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।